ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਪਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ। ਅੱਜ ਆਪਾਂ ਬਲੌਗ ਦੀ ਸਟਾਰਟਿੰਗ ਕਰਤੀ ਸੀ ਜੀ ਮਾਰਨਿੰਗ ਦੇ ਟਾਈਮ ਤੋਂ। ਟਾਈਮ ਹੈਗਾ ਸੀ ਇਹ 6, 6:30 ਵਜੇ ਦਾ ਸ਼ਾਇਦ, ਬਸ ਇੰਨਾ ਕੁ ਸੀਗਾ ਇੱਥੇ 6, 6:30 ਦੇ ਵਿਚਾਲੇ ਜੇ, ਕਿਉਂਕਿ ਮਾਰਨਿੰਗ ਦੀ ਸਬਜ਼ੀ ਬਣਨ ਲੱਗੀ ਸੀਗੀ। ਜਿਵੇਂ ਇੱਥੇ ਗੋਭੀ ਵਗੈਰਾ, ਗੋਭੀ ਸੀ, ਆਲੂ ਸੀ, ਉਹ ਬੋਇਲ ਕਰ ਲਈ ਸੀ, ਕਿਉਂਕਿ ਜੀ ਇਹ ਹੋ ਜਾਂਦਾ ਜਿਵੇਂ ਹੁਣ ਅੱਜ ਕੱਲ੍ਹ ਨਾ ਵੀ ਗੋਭੀ 'ਤੇ ਥੋੜ੍ਹੀ ਜਿਹੀਆਂ ਸਪਰੇਹਾਂ ਵੱਧ ਹੁੰਦੀਆਂ ਨੇ, ਬਸ ਇਸੇ ਕਰਕੇ ਜਾਣੀ ਪਤਾ ਨਹੀਂ ਕਿਉਂ ਬਸ ਇਹ ਹੁੰਦਾ ਨਾ ਵੀ ਜਿਵੇਂ ਹੁਣ ਗੋਭੀ ਦੀ ਸਬਜ਼ੀ ਜਾਂ ਜਿਵੇਂ ਕਈ ਇੱਕ ਦੋ ਕੁ ਹੈਗੀਆਂ ਨੇ ਨਾ ਜਿਨ੍ਹਾਂ 'ਤੇ ਸਪਰੇਅ ਵੱਧ ਹੁੰਦੀ ਆ, ਤਾਂ ਕਰਕੇ ਫਿਰ ਇਹ ਹੋ ਜਾਂਦਾ ਵੀ ਉਹਨਾਂ ਨੂੰ ਹਮੇਸ਼ਾ ਬੋਇਲ ਕਰਕੇ ਹੀ ਬਣਾਉਂਦੇ ਆ ਜਦੋਂ ਵੀ ਬਣਾਉਂਦੇ ਆ ਉਹਨਾਂ ਨੂੰ। ਬਸ ਜੀ ਇੱਥੇ ਇੱਕ ਉਬਾਲੀ ਦੇ ਕੇ ਉਹ ਕੱਢ ਕੇ ਰੱਖਤੀ ਸੀ। ਇੱਥੇ ਮੈਂ ਲੱਗੀ ਸੀ ਪਿਆਜ਼, ਬਸ ਸਿੰਪਲ ਜਿਹਾ ਤੜਕਾ ਲਾਇਆ ਸੀ ਜੀ ਆਪਾਂ, ਪਿਆਜ਼, ਲਸਣ ਅਤੇ ਜੀਰਾ ਇਹਨਾਂ ਦਾ ਲਾਇਆ ਸੀ। ਬਾਕੀ ਜੀ ਲੂਣ ਮਿਰਚ ਜਿਵੇਂ ਆਪਾਂ ਨੋਰਮਲ ਮਸਾਲੇ ਵਰਤਦੇ ਹਾਂ, ਉਹ ਪਾ ਕੇ ਭੁੰਨ ਕੇ ਜੀ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਸੇਕ ਲਵਾ ਕੇ ਫਿਰ ਪਾਤੀ ਸੀ ਸਬਜ਼ੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਕਿਉਂਕਿ ਇਹਦਾ ਵੀ ਪਾਣੀ ਵਿੱਚੋਂ ਜਿਵੇਂ ਜਾਲੀ ਦੇ ਵਿੱਚ ਪਾਈ ਹੋਈ ਸੀ ਨਾ ਵੀ ਇਹਦਾ ਵੀ ਪਾਣੀ, ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਥੋੜ੍ਹੀ ਦੇਰ ਇਹਨੂੰ ਸੇਕ ਲੱਗਣ ਦਿੰਦੇ ਹਾਂ, ਸੇਕ ਲੱਗਣ ਤੋਂ ਬਾਅਦ ਫਿਰ ਦੇਖਦੀ ਹਾਂ ਵੀ ਜੇ ਤਾਂ ਵਿੱਚੋਂ ਥੋੜ੍ਹਾ ਬਹੁਤਾ ਪਾਣੀ ਨਿਕਲ ਗਿਆ ਸਬਜ਼ੀ 'ਚੋਂ ਹੈ ਨਾ, ਵੀ ਫਿਰ ਤਾਂ ਰਹਿਣ ਦੂਗੀ, ਨਹੀਂ ਫਿਰ ਜਿਵੇਂ ਇਹ ਆ ਜੀ ਆਪਾਂ ਜਿਹੜੀ ਮੁੱਲ ਦੀ ਲੈ ਕੇ ਆਉਂਦੇ ਹਾਂ, ਇਹਦੇ ਵਿੱਚ ਥੋੜ੍ਹਾ ਬਹੁਤਾ ਕਈ ਵਾਰੀ ਪਾਉਣਾ ਪੈ ਜਾਂਦਾ ਆਪਾਂ ਨੂੰ ਹੈ ਨਾ। ਜਿਹੜੀ ਪਰ ਘਰ ਦੀ ਹੈ ਜੀ ਉਹਨੂੰ ਕੋਈ ਲੋੜ ਨਹੀਂ ਪੈਂਦੀ ਹੈਗੀ ਕਦੇ ਵੀ ਆਪਾਂ ਸਬਜ਼ੀ ਨੂੰ ਗੋਭੀ ਦੀ ਨੂੰ ਪਾਣੀ ਪਾਉਣ ਦੀ, ਕਿਉਂਕਿ ਉਹਦੇ ਵਿੱਚ ਆਲਰੇਡੀ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦਾ ਹੈ। ਇਹ ਤਾਂ ਫਿਰ ਇਹ ਹੋ ਜਾਂਦਾ ਨਾ ਵੀ ਕਾਫੀ ਦਿਨਾਂ ਦੀ ਜਿਵੇਂ ਚਲੋ ਚਾਲ ਹੈ ਨਾ, ਵੀ ਪਹਿਲਾਂ ਅਗਲੇ ਦੇ ਕਿਸਾਨ ਦੇ ਘਰੋਂ ਫਿਰ ਉੱਥੋਂ ਮੰਡੀਆਂ 'ਚ ਅੱਗੇ ਤੋਂ ਅੱਗੇ ਪਹੁੰਚਦੀ ਪਹੁੰਚਦੀ ਹੈ ਨਾ ਵੀ ਪਾਣੀ ਖਤਮ ਹੋ ਜਾਂਦਾ ਜੀ। ਫਿਰ ਇੱਥੇ ਜੀ ਇਹ ਹੈਗਾ ਸੀ ਦੁਪਹਿਰ ਕੁ ਜੇ ਦਾ ਟਾਈਮ, ਦੁਪਹਿਰ ਦਾ ਮੈਨੂੰ ਲੱਗਦਾ ਸ਼ਾਇਦ 1 ਕੁ ਵਜਿਆ ਸੀ, ਸ਼ਾਇਦ ਇੱਕ ਦੋ ਕੁ। ਫਿਰ ਇੱਥੇ ਮੈਨੂੰ ਇਹ ਸੀਗਾ, ਮੈਂ ਲੱਗੀ ਸੀ ਦੁਪਹਿਰ ਦੀ ਚਾਹ ਪੀਣ, ਨਾਲ ਲੱਗੀ ਸੀ ਜੀ ਆਪਾਂ ਗੁਲਾਬ ਜਾਮਣ ਪਏ ਸੀਗੇ ਸੁਬਾਹ। ਕਈ ਵਾਰੀ ਇਹ ਹੁੰਦਾ ਜਿਵੇਂ ਸੁਬਾਹ ਮਨ ਕਰਦਾ ਤਾਂ ਫਿਰ ਸੁਬਾਹ ਖਾ ਲਈਦੇ ਨੇ, ਜਾਂ ਕਈ ਵਾਰੀ ਦਿਨ 'ਚ। ਫਿਰ ਮੈਨੂੰ ਅੱਜ ਮੇਰਾ ਮਨ ਇਹ ਸੀਗਾ ਵੀ ਸੁਬਾਹ ਮੇਰਾ ਜੀਅ ਨਹੀਂ ਕੀਤਾ ਹੈਗਾ, ਤਾਂ ਕਰਕੇ ਫਿਰ ਮੈਂ ਨਾ ਹੁਣ ਦੁਪਹਿਰ ਨੂੰ ਖਾਣ ਲੱਗੀ ਸੀਗੀ। ਮੈਂ ਕਿਹਾ ਨਾਲੇ ਚਾਹ ਪੀਂਦੇ ਹਾਂ, ਨਾਲੇ ਗੁਲਾਬ ਜਾਮਣ ਖਾ। ਪਰ ਜੀ ਦੀਵਾਲੀ ਦੇ ਦਿਨਾਂ ਤੋਂ ਤਾਂ ਨਾ ਵੀ ਇਹੋ ਜਿਹਾ ਮਿੱਠਾ ਸ਼ੁਰੂ ਹੋਇਆ ਨਾ ਵੀ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ, ਕਿਉਂਕਿ ਹੁਣ ਜਿਵੇਂ ਸਰਦੀ ਦੇ ਸੀਜ਼ਨ ਦੇ ਵਿੱਚ ਵੈਸੇ ਵੀ ਇਹ ਚੀਜ਼ਾਂ ਦਾ ਹੁੰਦਾ ਹੀ ਆ ਨਾ ਵੀ ਆਪਣੇ ਆਮ ਗਰਮੀਆਂ ਨਾਲੋਂ ਜ਼ਿਆਦਾ ਵੀ ਸਰਦੀਆਂ ਦੇ ਵਿੱਚ ਮਿੱਠਾ ਰਹਿੰਦਾ ਹੀ ਰਹਿੰਦਾ ਹੈ ਨਾ। ਕੁਛ ਤਾਂ ਜਿਵੇਂ ਵਿਆਹ ਸ਼ਾਦੀ ਕੋਈ ਪਾਰਟੀਆਂ ਵਗੈਰਾ ਹੋ ਗਈਆਂ ਹੈ ਨਾ, ਜਾਂ ਫਿਰ ਜਿਵੇਂ ਆਪਾਂ ਘਰੇ ਵੀ ਸਰਦੀਆਂ ਦੇ ਵਿੱਚ ਵੀ ਆਮ ਤੌਰ 'ਤੇ ਵੱਧ ਬਣਾਉਂਦੇ ਹਾਂ, ਕਦੇ ਖੋਆ ਬਣਾ ਲਿਆ ਜਾਂ ਪੰਜੀਰੀ ਬਣਾ ਲਈ, ਕਿਉਂਕਿ ਬਹੁਤ ਮਤਲਬ ਪਿੰਡਾਂ ਦੇ ਵਿੱਚ ਤਾਂ ਜੀ ਆਮ ਵੀ ਜਾਣੀ ਕਿ ਇਹ ਚੀਜ਼ ਚਲੋ ਦੇਖਣ ਨੂੰ ਮਿਲਦੀ ਹੋਈ ਆ, ਹੈ ਨਾ। ਬਾਕੀ ਹੁਣ ਇਹ ਹੋ ਜਾਂਦਾ ਜੀ ਆਪਣਾ ਤਾਂ ਕੋਈ ਸ਼ਹਿਰੀ ਖਾਸ ਕੋਈ ਰਿਸ਼ਤਾ ਹੈ ਆਪਾਂ ਨੂੰ, ਮਤਲਬ ਚਲੋ ਹੈਗੇ ਨੇ ਐਂ ਤਾਂ ਵਿੱਚ, ਬਟ ਉਹਨਾਂ ਬਾਰੇ ਆਪਾਂ ਨੂੰ ਇਹ ਨਹੀਂ ਪਤਾ ਹੈਗਾ ਨਾ ਵੀ ਕਿਵੇਂ ਉਹ ਆ। ਪਰ ਪਿੰਡਾਂ ਦੇ ਵਿੱਚ ਤਾਂ ਜੀ ਆਮ ਸਰਦੀਆਂ ਦੇ ਵਿੱਚ ਕੜਾਹੀਆਂ ਚੜ੍ਹੀਆਂ ਹੀ ਮਿਲਦੀਆਂ ਨੇ ਵੀ ਖੋਆ ਬਣਾ ਲਓ ਜੀ, ਪਿੰਨੀਆਂ ਬਣਾ ਲਓ, ਆਹ ਬਣਾ ਲਓ, ਉਹ ਬਣਾ ਲਓ, ਬਸ ਇੱਦਾਂ ਕੁਛ ਚੱਲੀ ਜਾਂਦਾ ਨਾ। ਬਸ ਜੀ ਉਹ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਇੱਥੇ ਭਾਂਡੇ ਸਾਫ਼ ਕਰਨ। ਕੁਛ ਜਿਵੇਂ 3, 3:30 ਵਜੇ ਜੀ ਮੈਨੂੰ ਇਹ ਹੁੰਦਾ ਜਿਵੇਂ ਹੁਣ ਆਪਾਂ ਨੇ ਦੁਪਹਿਰ ਦੀ ਚਾਹ ਵਗੈਰਾ ਦੇ ਹੁੰਦੇ ਨੇ ਭਾਂਡੇ, ਉਹ ਸਾਫ਼ ਹੋ ਜਾਂਦੇ ਨੇ। ਨਾਲ ਦੀ ਨਾਲ ਫਿਰ ਇਹ ਹੁੰਦਾ ਵੀ ਜਿਵੇਂ ਕੋਈ ਦਾਲ ਸਬਜ਼ੀ ਬਣਾਈ ਹੋਈ ਹੈ, ਜਿਵੇਂ ਹੁਣ ਸੁਬਾਹ ਸਬਜ਼ੀ ਬਣਾਈ ਸੀਗੀ ਵੀ ਫਿਰ ਉਹ ਭਾਂਡਾ ਖਾਲੀ ਕਰਕੇ ਸਾਫ਼ ਕੀਤਾ ਜਾਂਦਾ ਨਾ ਕੜਾਹੀ ਵਗੈਰਾ। ਨਹੀਂ ਤਾਂ ਫਿਰ ਇਹ ਹੋ ਜਾਂਦਾ ਜੀ ਫਿਰ ਸ਼ਾਮ ਨੂੰ ਨਾ ਕਾਫੀ ਭਾਂਡੇ ਇਕੱਠੇ ਜਿਹੇ ਹੋ ਜਾਂਦੇ ਨੇ। ਨਹੀਂ ਫਿਰ ਇਸ ਟਾਈਮ ਥੋੜ੍ਹਾ ਜਿਹਾ ਫਰੀ ਟਾਈਮ ਹੁੰਦਾ, ਜਿਵੇਂ ਹੁਣ ਆਪਾਂ ਇਹ ਹੋ ਜਾਂਦਾ ਵੀ ਸਵੇਰ ਦੇ ਕੰਮ ਕਰਨ ਤੋਂ ਬਾਅਦ ਰੈਸਟ ਵਗੈਰਾ ਕੀਤੀ ਹੋਈ ਹੁੰਦੀ ਹੈ ਨਾ। ਕੁਛ ਮੈਨੂੰ ਇੱਥੇ ਇਹ ਸੀਗਾ ਵੀ ਥੋੜ੍ਹੇ ਜਿਹੇ ਭਾਂਡੇ ਮੇਰੇ ਇਹ ਸੀਗੇ ਜਿਵੇਂ ਦੀਵਾਲੀ ਦਾ ਸਮਾਨ ਵਗੈਰਾ ਪਾ ਕੇ ਰੱਖਿਆ ਹੋਇਆ ਸੀ ਨਾ, ਵੀ ਕੁਛ ਨਾ ਕੁਛ ਖਾਣ ਪੀਣ ਵਾਲੀਆਂ ਚੀਜ਼ਾਂ ਦੀਆਂ ਸੀਗੀਆਂ, ਉਹ ਭਾਂਡੇ ਖਾਲੀ ਹੋਏ ਹੋਏ ਸੀਗੇ ਸਟੀਲ ਦੇ, ਵੱਡੇ ਸੀਗੇ ਇਹ ਬਰਤਨ ਜੇ, ਉਹ ਖਾਲੀ ਕੀਤੇ ਸੀ। ਫਿਰ ਮੈਂ ਕਿਹਾ ਵੀ ਚਲ ਇਹਨਾਂ ਨੂੰ ਵੀ ਸਾਫ਼ ਕਰਕੇ, ਚਲੋ ਵੈਸੇ ਹੈਗੇ ਤਾਂ ਸਾਫ਼ ਸੀ, ਪਰ ਇਹ ਹੁੰਦਾ ਵੀ ਜਦੋਂ ਆਪਾਂ ਕੋਈ ਚੀਜ਼ ਪਾ ਦਿੰਦੇ ਹਾਂ ਨਾ ਥੋੜ੍ਹੀ ਬਹੁਤੀ ਤਾਂ ਜਿਵੇਂ ਥੰਧਿਆਈ ਜਿਹੀ ਹੁੰਦੀ ਹੈ, ਥਿੰਦੇ ਥੰਦੇ ਜਿਹੇ ਹੋ ਜਾਂਦੇ ਨੇ ਨਾ, ਫਿਰ ਉਹ ਵੀ ਚਲ ਸਾਫ਼ ਹੋ ਜਾਣਗੇ। ਕਿਉਂਕਿ ਜਿਵੇਂ ਕਈ ਵਾਰੀ ਕੋਈ ਚੀਜ਼ ਮੌਕੇ 'ਤੇ ਆਪਾਂ ਨੂੰ ਇਹ ਹੁੰਦਾ ਕੋਈ ਪਾ ਕੇ ਚੀਜ਼ ਰੱਖਣੀ ਆ ਨਾ, ਫਿਰ ਉਹ ਆਸਾਨ ਰਹਿੰਦੇ ਨੇ ਵੀ ਪਾ ਕੇ ਸਾਂਭੇ ਜਾਂਦੇ ਨੇ। ਮੈਂ ਕਿਹਾ ਵੀ ਚੱਲ ਨਾਲੇ ਉਹ ਵੈਸੇ ਹੋਰ ਤਾਂ ਭਾਂਡੇ ਖਾਣ ਪੀਣ ਵਾਲੇ ਤਾਂ ਕੁਛ ਇੰਨੇ ਹੈ ਨਹੀਂ ਸੀ, ਬਸ ਦੋ ਚਾਰ ਕੁ ਕੱਪ ਸੀਗੇ ਸਾਡੇ ਚਾਹ ਵਾਲੇ। ਨਾਲ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਇਹ ਵੀ ਸਾਫ਼ ਕਰਾਂ, ਨਾਲ ਫਿਰ ਮੈਨੂੰ ਮੈਂ ਕਿਹਾ ਕੜਾਹੀ ਵਗੈਰਾ ਵੀ ਸਾਫ਼ ਕਰ ਦੇਵਾਂ। ਸਬਜ਼ੀ ਜਿਹੜੀ ਹੈਗੀ ਸੀ ਉਹ ਮੈਂ ਕੱਢ ਕੇ ਰੱਖਤੀ ਸੀਗੀ, ਮੈਂ ਕਿਹਾ ਵੀ ਛੋਟੇ ਭਾਂਡੇ ਦੇ ਵਿੱਚ ਸ਼ਾਮ ਨੂੰ ਗਰਮ ਕਰ ਲਾਂਗੇ। ਕਿਉਂਕਿ ਜੀ ਸਭ ਨੂੰ ਆਪਾਂ ਨੂੰ ਇਹ ਹੋ ਜਾਂਦਾ ਨਾ ਵੀ ਕਹਿੰਦੇ ਹੁੰਦੇ ਨੇ ਵੀ ਕੰਮ ਕਾਰ ਉਹੀ ਹੋ ਜਾਂਦੇ ਨੇ, ਬਟ ਉਹਨਾਂ ਨੂੰ ਥੋੜ੍ਹਾ ਜਿਹਾ ਆਪਦੇ ਤੌਰ ਤਰੀਕਿਆਂ ਦੇ, ਆਪਦੇ ਘਰ ਦੇ ਮੁਤਾਬਕ, ਆਪਦੇ ਕੰਮ ਕਾਰ ਦੇ, ਆਪਦੇ ਟਾਈਮ ਟੇਬਲ ਦੇ ਅਕੋਰਡਿੰਗ ਨਾ ਉਹਨਾਂ ਨੂੰ ਮੈਨੇਜ ਕਰਨਾ ਖੁਦ ਆਪਾਂ ਨੂੰ ਆਉਣਾ ਚਾਹੀਦਾ ਹੁੰਦਾ ਹੈ, ਹੈ ਨਾ। ਵੀ ਕੰਮ ਆਪਦੇ ਉਹੀ ਹੁੰਦੇ ਨੇ, ਚਾਹੇ ਉਹਨਾਂ ਨੂੰ ਵਧਾ ਲਓ ਜੀ, ਚਾਹੇ ਘਟਾ ਲਓ। ਆਪਾਂ ਸਾਰੇ ਬਰਤਨਾਂ ਦੀ ਸਾਫ਼ ਸਫਾਈ ਕਰਕੇ ਮੈਂ ਫਿਰ ਵੀ ਇੱਕ ਵਾਰੀ ਸੈਲਫ 'ਤੇ ਕੱਪੜਾ ਫੇਰ ਦੂੰਗੀ, ਫੇਰ ਕੇ ਜੀ ਹੁਣ ਆਪਾਂ ਫਰੀ ਹਾਂ। ਕਿਉਂਕਿ ਸ਼ਾਮ ਟਾਈਮ ਸਾਨੂੰ ਜ਼ਿਆਦਾਤਰ ਆਦਤ ਇਹ ਆ ਵੀ ਅਸੀਂ ਫੁਲਕੇ ਬਾਹਰ ਚੁੱਲ੍ਹੇ 'ਤੇ ਹੀ ਬਣਾ ਲੈਂਦੇ ਹੁੰਦੇ ਹਾਂ ਜੀ। ਵੀ ਮੋਰਨਿੰਗ ਟਾਈਮ ਤਾਂ ਚਲੋ ਵੀ ਅੰਦਰ ਗੈਸ 'ਤੇ ਬਣਾਉਣੇ ਹੀ ਬਣਾਉਣੇ ਹੁੰਦੇ ਨੇ, ਬਟ ਸ਼ਾਮ ਟਾਈਮ ਜਾਣੀ ਥੋੜ੍ਹਾ ਜਿਹਾ ਇਹ ਹੁੰਦਾ ਵੀ ਚੁੱਲ੍ਹੇ 'ਤੇ ਬਣਾਏ ਜਾਣ ਤਾਂ ਵਧੀਆ ਹੈ। ਕਿਉਂਕਿ ਜੀ ਫੁਲਕਿਆਂ ਦੀ ਕੋਈ ਜ਼ਿਆਦਾ ਉਹ ਨਹੀਂ ਹੁੰਦੀ ਹੈਗੀ, ਬਟ ਇਹ ਹੋ ਜਾਂਦਾ ਵੀ ਚੁੱਲ੍ਹੇ ਦੀ ਰੋਟੀ ਦਾ ਔਰ ਗੈਸ ਦੀ ਰੋਟੀ ਦਾ ਬਹੁਤ ਜ਼ਿਆਦਾ ਫਰਕ ਰਹਿੰਦਾ ਹੈ, ਹੈ ਨਾ। ਉਹ ਚੁੱਲ੍ਹੇ ਦੇ ਵਿੱਚ ਰਾੜ ਕੇ ਰੋਟੀ ਖਾਣ ਦਾ ਜਿਹੜਾ ਸਵਾਦ ਆ ਉਹ ਅਲੱਗ ਹੀ ਆ।
ਉਸ ਤੋਂ ਬਾਅਦ ਮੇਰੇ ਥੋੜ੍ਹੇ ਬਸ ਜੀ ਇਹ ਇੱਕ ਇੱਕ ਵਾਰੀ ਸੂਟ ਪਾਏ ਹੋਏ ਸੀਗੇ ਅਤੇ ਕੁਛ ਵਾਸ਼ ਕੀਤੇ ਹੋਏ ਸੀਗੇ। ਇਹਦੀ ਤਾਂ ਵੈਸੇ ਹੀ ਇੱਕ ਕਮੀਜ਼ ਦੀ ਤਾਂ ਵੈਸੇ ਹੀ ਉਹਦੀ ਨਾ ਤੈਅ ਖੁੱਲ੍ਹ ਗਈ ਸੀ ਅਤੇ ਬਾਕੀ ਦੋ ਤਿੰਨ ਕੁ ਸੂਟ ਸੀਗੇ ਜਿਹੜੇ ਇੱਕ ਦੋ ਵਾਰੀ ਬਸ ਪਾਏ ਹੋਏ ਸੀਗੇ। ਮੈਂ ਸਾਰਿਆਂ ਦੀ ਮੈਨੂੰ ਇਹ ਸੀ, ਮੈਂ ਕਿਹਾ ਚੱਲ ਤੈਅ ਲਗਾਉਂਦੀ ਹਾਂ, ਨਾਲੇ ਕੱਪੜੇ ਸੈੱਟ ਕਰਨ ਵਾਲੇ ਹੋਏ ਸੀ, ਕਿਉਂਕਿ ਜਿਵੇਂ ਆਪਾਂ ਨਾ ਨਾਲ ਲੱਗਦੇ ਹੀ ਕੱਪੜੇ ਸੈੱਟ ਕਰ ਲੈਂਦੇ ਹੁੰਦੇ ਹਾਂ ਨਾ, ਫਿਰ ਉਹ ਸੌਖੇ ਰਹਿੰਦੇ ਨੇ। ਜਿਵੇਂ ਸਾਰੀ ਅਲਮਾਰੀ ਵਗੈਰਾ, ਕਬਰਡ ਵਗੈਰਾ ਆਪਣੇ ਇਹ ਹੋ ਜਾਂਦੇ ਨੇ ਹੈ ਨਾ, ਵੀ ਤਹਿਸ ਨਹਿਸ ਹੋਏ ਪਏ ਨੇ ਹੈ ਨਾ, ਫਿਰ ਉਹ ਚੀਜ਼ਾਂ ਨੂੰ ਸਮੇਟਣਾ ਔਖਾ ਹੋ ਜਾਂਦਾ ਏ। ਜਦੋਂ ਨਾ ਸਭ ਕੁਛ ਤਹਿਸ ਨਹਿਸ ਹੋ ਗਿਆ ਹੋਵੇ ਨਾ, ਫਿਰ ਉਹ ਚੀਜ਼ ਦਾ ਤਾਂ ਇਹ ਹੋ ਜਾਂਦਾ ਹੁੰਦਾ ਨਾ ਵੀ ਆਪਦੇ ਆਪ ਨੂੰ ਇਹ ਨਹੀਂ ਸਮਝ ਆਉਂਦੀ ਹੁੰਦੀ ਹੈਗੀ ਵੀ ਸ਼ੁਰੂ ਕਿੱਥੋਂ ਕਰੀਏ ਅਤੇ ਖਤਮ ਕਿੱਥੇ ਕਰੀਏ। ਬਟ ਮੈਨੂੰ ਇਹ ਹੁੰਦਾ ਵੀ ਜਿਵੇਂ ਦੋ ਚਾਰ ਕੁ ਸੂਟ, ਕਿਉਂਕਿ ਜੀ ਕੱਢਣ ਵਾਲੇ ਬੇਸ਼ੱਕ ਉਹਦੇ ਵਿੱਚੋਂ ਰੱਖਣੇ ਵੀ ਆਪਾਂ ਨੇ, ਕੱਢਣੇ ਨੇ ਵੀ ਆਪਾਂ ਨੇ, ਹੈ ਨਾ। ਬਟ ਕਈ ਵਾਰੀ ਨਾ ਜਿਵੇਂ ਜਲਦੀ ਜਲਦੀ ਦੇ ਵਿੱਚ ਇਹ ਹੋ ਜਾਂਦਾ ਵੀ ਕਈ ਵਾਰੀ ਕਹਿੰਦੇ ਹੁੰਦੇ ਨੇ ਵੀ ਤੈਅ ਲਗਾ ਕੇ ਰੱਖੇ ਹੋਏ ਕੱਪੜਿਆਂ ਦੇ ਵਿੱਚੋਂ ਨਾ, ਹਾਂ ਵੀ ਜਿਹੜਾ ਉੱਪਰ ਪਿਆ ਸੂਟ ਉਹ ਨਹੀਂ ਚੱਕਣਾ, ਜਿਹੜਾ ਨੀਚੇ ਆ ਉਹ ਚੱਕਣਾ, ਉਹ ਫਿਰ ਕਈ ਵਾਰੀ ਇੱਧਰ ਉੱਧਰ ਹੋ ਜਾਂਦੇ ਨੇ। ਬਸ ਮੈਂ ਕਿਹਾ ਵੀ ਕਿਉਂਕਿ ਇਹ ਕੰਮ ਕਾਰ ਬਸ ਮੈਨੂੰ ਇਹ ਹੋ ਜਾਂਦਾ ਵੀ ਜਿਵੇਂ ਦੁਪਹਿਰ ਦੀ ਰੈਸਟ ਤੋਂ ਥੋੜ੍ਹੀ ਬਹੁਤੀ ਤੋਂ ਬਾਅਦ ਅਤੇ ਸ਼ਾਮ ਦੀ ਜਿਵੇਂ ਕੰਮਾਂ ਕਾਰਾਂ ਤੋਂ ਪਹਿਲਾਂ ਵੀ ਉਹ ਟਾਈਮ ਹੁੰਦਾ ਏ 2 ਕੁ ਘੰਟੇ, 2-3 ਘੰਟੇ, ਉਹਨਾਂ ਦੇ ਵਿੱਚ ਮੈਨੂੰ ਇਹ ਹੋ ਜਾਂਦਾ ਵੀ ਜਿਵੇਂ ਇਹ ਕੰਮ ਕਾਰ ਕਰਨ ਵਾਲੇ ਨੇ ਨਾ, ਵੀ ਉਹ ਮੈਂ ਕਰ ਲੈਂਦੀ ਹੁੰਦੀ ਹਾਂ। ਫਿਰ ਬਾਕੀ ਮੈਂ ਕੁਛ ਜਿਹੜੇ ਹੋਰ ਕੱਪੜੇ ਬੈੱਡ ਦੇ ਵਿੱਚੋਂ ਕੱਢੇ ਸੀ ਥੋੜ੍ਹੇ ਜਿਹੇ, ਅੱਜ ਕੱਲ੍ਹ ਦੀ ਮੌਸਮ ਦੇ ਅਕੋਰਡਿੰਗ ਕੱਢੇ ਸੀ, ਮੈਂ ਕਿਹਾ ਵੀ ਚਲੋ ਉਹ ਸੈੱਟ ਕਰਦੀ ਹਾਂ। ਬਟ ਹਜੇ ਕੋਟਨ ਦੇ ਕੱਪੜੇ ਕੋਈ ਨਹੀਂ ਰੱਖੇ ਹੈਗੇ, ਉਹਨਾਂ ਨੂੰ ਦੇਖਦੀ ਹਾਂ ਜੀ, ਕਿਉਂਕਿ ਮੇਰੇ ਨਾ ਇਸ ਵਾਰ ਥੋੜ੍ਹੇ ਹੈ ਨਹੀਂ ਗੇ ਰੱਖਣ ਵਾਲੇ। ਅਸਲ ਦੇ ਵਿੱਚ ਨਾ ਮੈਨੂੰ ਇਹ ਲੱਗਦਾ ਹੈ ਵੀ ਉਹਨਾਂ ਨੇ ਰੀਯੂਜ਼ ਕਰਨ ਵਾਲਾ ਕੰਮ ਹੈ ਨਹੀਂ ਗਾ ਉਹਨਾਂ ਦਾ, ਹੈ ਨਾ, ਵੀ ਨੈਕਸਟ ਟਾਈਮ ਪਾਉਣ ਵਾਲੇ ਤਾਂ ਹੈ ਨਹੀਂ, ਵੀ ਬਸ ਹੁਣ ਉਹਨਾਂ ਨੂੰ ਆਪਾਂ ਇੱਦਾਂ ਹੀ ਕਰ ਦਾਂਗੇ। ਕਿਉਂਕਿ ਕਈ ਵਾਰੀ ਇਹ ਹੋ ਜਾਂਦਾ ਵੀ ਜਿਵੇਂ ਗੀਜ਼ਰ ਵਗੈਰਾ 'ਚ ਅੱਗ ਉੱਗ ਬਾਲ ਲੈਂਦੇ ਹੁੰਦੇ ਹਾਂ ਜਾਂ ਹੋਰ ਬਸ ਇੱਦਾਂ ਕਰ ਲੈਂਦੇ ਹਾਂ। ਹਾਂਜੀ, ਚਲੋ ਜੇ ਕੱਪੜੇ ਥੋੜ੍ਹਾ ਜਿਹਾ ਸਹੀ ਲੱਗੇ ਫਿਰ ਉਹ ਤਾਂ ਚਲੋ ਕਿਸੇ ਦੇ ਪਾਉਣ ਦੇ ਵੀ ਕੰਮ ਆ ਜਾਂਦਾ, ਬਟ ਮੈਂ ਜ਼ਿਆਦਾ ਤਾਂ ਨਹੀਂ ਹੈਗੇ ਵੀ ਜਿਵੇਂ ਘਸੇ ਜਿਹੇ ਹੋਏ ਹੈ ਨਾ, ਵੀ ਉਹ ਨਹੀਂ ਮੈਂ ਜ਼ਿਆਦਾ ਦਿੰਦੀ ਹੈਗੀ, ਕਿਉਂਕਿ ਉਹ ਐਂ ਹੋ ਜਾਂਦਾ ਹੈ ਨਾ ਵੀ ਉਹ ਕਿਸੇ ਦੇ ਕੀ ਕੰਮ ਆਉਣਗੇ। ਇਹ ਨਾਲ ਵਾਲੀ ਅਲਮਾਰੀ ਫਤਿਹ ਦੀ ਹੈ ਜੀ, ਇਹਦੇ ਵਿੱਚ ਫਤਿਹ ਦੇ ਕੱਪੜੇ ਹੁੰਦੇ ਨੇ। ਕੁਛ ਇਸ ਵਾਰ ਮੈਂ ਥੋੜ੍ਹੀ ਨੂੰ ਜਾਂ ਦੀਵਾਲੀ ਦੇ ਜਦੋਂ ਸਾਫ਼ ਸਫਾਈ ਕੀਤੀ ਨਾ, ਥੋੜ੍ਹਾ ਚੇਂਜ ਕਰਤਾ ਸੀਗਾ। ਇੱਧਰਲੀ ਸਾਈਡ ਘੁਮਾ ਲਈਆਂ ਸੀ ਪਹਿਲਾਂ, ਜਿਹੜੀ ਸਾਈਡ ਉਹ ਮੰਜਾ ਖੜ੍ਹਾ ਏ ਉਹ ਸਾਈਡ ਨੂੰ ਲਗਾਈਆਂ ਹੋਈਆਂ ਸੀ ਅਲਮਾਰੀਆਂ ਮੇਰੀਆਂ। ਹੁਣ ਮੈਂ ਦੀਵਾਲੀ ਦੀਆਂ ਸਾਫ਼ ਸਫਾਈਆਂ 'ਚ ਚੇਂਜ ਕਰਨੇ। ਉਸ ਤੋਂ ਬਾਅਦ ਆਪਾਂ ਜਿਵੇਂ ਰੋਟੀ ਵਗੈਰਾ ਬਣਾ ਕੇ ਸਾਰਿਆਂ ਨੇ ਖਾ ਕੇ ਸਭ ਕੰਪਲੀਟਲੀ ਜੀ ਆਪਾਂ ਫਰੀ ਸੀਗੇ ਇੱਥੇ।
ਫਤਿਹ ਨੂੰ ਮੈਂ ਕਹਿ ਰਹੀ ਸੀਗੀ ਵੀ ਆਪਦਾ ਜਿਹੜਾ ਹੋਮਵਰਕ ਆ ਪੁੱਤ, ਉਹ ਮੈਨੂੰ ਦਿਖਾ, ਕਿਉਂਕਿ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਸਕੂਲ ਵਾਲਿਆਂ ਦਾ ਜਿਹੜਾ ਗਰੁੱਪ ਆ, ਉਹਨਾਂ ਦਾ ਹੋਮਵਰਕ ਵਗੈਰਾ ਬੇਸ਼ੱਕ ਬੱਚਿਆਂ ਦੇ ਡਾਇਰੀ 'ਤੇ ਹੁੰਦਾ ਵੀ ਆ, ਬਟ ਉਹਨਾਂ ਨੇ ਗਰੁੱਪ ਦੇ ਵਿੱਚ ਸੈਂਡ ਕਰਨਾ ਹੁੰਦਾ ਹੈ। ਉਹਦੇ ਤੋਂ ਚਲੋ ਹੈ ਨਾ ਐਂ ਹੁੰਦਾ ਕਈ ਵਾਰੀ ਜਿਵੇਂ ਡਾਇਰੀ ਰਹਿ ਵੀ ਗਈ ਤਾਂ ਫੋਨ ਤਾਂ ਸਭ ਦੇ ਹੱਥਾਂ 'ਚ ਹੈਗੇ ਨੇ। ਇੱਥੇ ਫਿਰ ਮੈਂ ਤਾਂ ਕਰਕੇ ਲੱਗੀ ਸੀ, ਬਸ ਮੈਂ ਕਿਹਾ ਵੀ ਦੁੱਧ ਬਣਾਉਂਦੀ ਹਾਂ, ਫਿਰ ਦੇਖਦੇ ਹਾਂ ਜੀ ਆਪਾਂ ਫਤਿਹ ਦੇ ਕੰਮ ਕਾਰ ਵੀ ਜੇ ਉਹਨੇ ਕੀ ਕੀ ਕੀਤਾ ਅਤੇ ਕੀ ਛੱਡਿਆ। ਬਾਕੀ ਫਿਰ ਉਹਦੀ ਇਸ ਟਾਈਮ ਫਿਰ ਮੈਂ ਇਹ ਦੇਖਣ ਹੁੰਦੇ ਨੇ ਵੀ ਜਿਹੜੇ ਟੈਸਟ ਵਗੈਰਾ ਹੋਏ ਨੇ ਉਹਦੇ ਜਾਂ ਜਿਹੜੇ ਹੋਣੇ ਨੇ ਉਹ, ਕਿਉਂਕਿ ਉਹਨਾਂ ਨੇ ਆਪਦੀ ਜਿਵੇਂ ਥੋੜ੍ਹੀ ਆਪਦੀ ਤਿਆਰੀ ਕੀਤੀ ਹੁੰਦੀ ਆ। ਬਸ ਮੈਨੂੰ ਇਹ ਹੁੰਦਾ ਜੀ ਇਹ ਵੇਲੇ ਫਿਰ ਮੈਂ ਆਪਦਾ, ਕਿਉਂਕਿ ਇਹ ਚੀਜ਼ ਦਾ ਫਿਰ ਬੱਚੇ ਨੂੰ ਡਰ ਰਹਿੰਦਾ ਹੈ ਨਾ ਵੀ ਹਾਂ ਚਲੋ, ਕਿਉਂਕਿ ਥੋੜ੍ਹਾ ਬਹੁਤਾ ਧਿਆਨ ਦਿੰਦੇ ਰਹਿਣਾ ਵਧੀਆ ਗੱਲ ਆ। ਚਲੋ ਜੀ, okay, bye, take care, like, share, comment ਕਰਨਾ ਨਾ ਭੁੱਲੋ।